ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਬਾਣੀ ਦਾ ਖਜ਼ਾਨਾ ਹੈ ਜਿਸ ਦੇ ਸਾਹਮਣੇ ਭੂਤ ਪ੍ਰੇਤ ਵੀ ਟਿਕ ਨਹੀਂ ਸਕਦੇ। ਇਹ ਉਹ ਦਾਤ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਖਿਆ ਸੀ ਕਿ ਸਰਹੰਦ ਵਾਸੀਓ, ਤੁਹਾਡਾ ਵੀ ਸਮੇਂ ਨਾਲ ਉਧਾਰ ਹੋਵੇਗਾ। ਇੱਥੇ ਤਾਂ ਸਦਾ ਲਈ ਬਾਣੀ ਪੜ੍ਹੀ ਜਾਣੀ ਹੈ। ਅੱਜ ਕੱਲ੍ਹ ਬਹੁਤ ਵਹਿਮ ਭਰਮ ਹਨ ਕਿ ਕਿਸੇ ਨੇ ਕੁਝ ਕੀਤਾ ਹੈ, ਸਾਡੇ ਨਾਲ ਮਾੜਾ ਹੋ ਰਿਹਾ ਹੈ। ਧੰਨ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਕਹਿੰਦੇ ਸਨ ਕਿ ਜਿਸ ਘਰ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਵਾਸਾ ਹੈ, ਉੱਥੇ ਮਾੜੀਆਂ ਚੀਜ਼ਾਂ ਨੂੰ ਸਵਾਹ ਦੇ ਡੱਬੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਜਿਸ ਘਰ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਪਾਠ ਸੁਖਮਨੀ ਸਾਹਿਬ ਜੀ ਦੇ ਹਾਜ਼ਰੀ ਲੱਗ ਜਾਵੇ, ਉਸ ਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਇਹ ਉਹ ਖਜ਼ਾਨਾ ਹੈ। ਇੱਕ ਦੈਂਤਾਂ ਦੀ ਧਰਤੀ, ਉੱਥੇ ਬਾਣੀ ਦਾ ਵਾਸਾ ਹੋ ਗਿਆ ਤਾਂ ਉਹਨਾਂ ਨੂੰ ਛੱਡ ਕੇ ਜਾਣਾ ਪਿਆ, ਜਿਸ ਕਰਕੇ ਉੱਥੇ ਬਾਣੀ ਗਾਈ ਜਾਂਦੀ ਹੈ, ਸੁਣੀ ਜਾਂਦੀ ਹੈ, ਪੜ੍ਹੀ ਜਾਂਦੀ ਹੈ। ਇਹ ਉਹ ਇੱਕ ਐਸਾ ਖਜ਼ਾਨਾ ਹੈ, ਜੇ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਵਾਰ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਵੋ ਤਾਂ ਤੁਹਾਡੇ ਘਰ ਕਦੇ ਵੀ ਮਾੜੀਆਂ ਚੀਜ਼ਾਂ ਦਾ ਵਾਸਾ ਨਹੀਂ ਹੋਵੇਗਾ ਤੇ ਨਾ ਹੀ ਕੋਈ ਬੁਰਾ ਸੋਚੇਗਾ। ਇਹ ਉਹ ਦਾਤ ਹੈ ਜਿਸ ਦੇ ਅੱਗੇ ਭੂਤ ਪ੍ਰੇਤ ਵੀ ਟਿਕ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।